ਕੀਤਾ ਵਾਟਰ ਬਾਕਸ ਤੇ ਕੰਮ।
ਹਾਂ ਜੀ, ਦੱਸੋ ਮਾਤਾ।
ਉੱਥੇ ਵੀ ਮੇਰਾ ਬਲੱਡ ਵਧਿਆ।
ਮਾਤਾ ਜੀ, ਆਪਦਾ ਨਾਂ ਦੱਸੋ ਜੀ।
ਮੇਰਾ ਨਾਂ ਜਸਵੰਤ ਕੌਰ।
ਤੇ ਕਾਰਡ ਦਾ ਨੰਬਰ ਕਿੰਨਾ?
ਕਾਰਡ ਦਾ ਨੰਬਰ ਹੈਗਾ 100 ਖਣੀ 153 ਖਣੀ, ਨਹੀਂ ਪਤਾ।
ਅੱਛਾ। ਤੇ ਮਾਤਾ, ਕਿੰਨਾ ਟਾਈਮ ਹੋ ਗਿਆ ਪੈਸੇ ਨਹੀਂ ਆਏ?
ਪੈਸੇ ਤਾਂ ਮੇਰੇ ਆਈ ਨਹੀਂ, ਇੱਕ ਵਾਰੀ ਮੈਨੂੰ ਬਸ 1000 ਮਿਲਿਆ।
ਅੱਛਾ।
ਜਿਉਂ ਲੱਗੇ ਆਪਾਂ ਨਰੇਗਾ ਤੇ ਜਾਂ ਜਾਂਦੀ ਰਹੀ ਹਾਂ।
ਉਹ ਕੰਮ ਕੀਤੇ ਨੂੰ ਕਿੰਨਾ ਕੁ ਟਾਈਮ ਹੋ ਗਿਆ, ਕਿੰਨਾ ਕੁ ਟਾਈਮ ਹੋ ਗਿਆ ਨਾ ਤੁਹਾਨੂੰ ਤੁਹਾਡੇ ਹਿਸਾਬ ਨਾਲ?
ਆ ਬਈ ਆਪਾਂ ਸਕੂਲ 'ਚ ਵੀ ਕਰਦੇ ਰਹੇ, ਉੱਥੇ ਮੈਂ ਜਾਂਦੀ ਰਹੀ।
ਹੂੰ।
ਸਕੂਲ 'ਚ ਇੱਕ ਬੰਦਾ ਆਇਆ ਸੀ ਤੇਰੇ ਨਾਲ, ਉਹ ਅਸੀਂ ਬਾਹਾਂ ਖੜੀਆਂ ਕਰੋ, ਉਦੋਂ ਵੀ ਮੇਰੇ ਕੋਈ ਪੈਸਾ ਨਹੀਂ ਆਇਆ।
ਅੱਛਾ।
ਤੇ ਇੱਧਰ ਆਪਾਂ ਲੰਮੀ ਸੜਕ ਤੇ ਕੀਤਾ, ਉਦੋਂ ਸਾਰੀਆਂ ਬੁੜੀਆਂ ਬੁੱਢੀਆਂ ਬੁੱਢੀਆਂ ਹੁੰਦੀਆਂ ਸੀ ਤੇ ਇੱਕ ਕੁਲਵੰਤ ਦੀ ਭਰਜਾਈ ਹੁੰਦੀ ਸੀ।
ਹੂੰ।
ਤੇ ਉਹ ਵੀ ਹੁੰਦੀ ਸੀ ਤੇ ਉਹਦੇ ਨਾਲ ਮੈਂ ਦਿਨ ਲਾਏ ਆ, 11 ਦਿਨ ਲੱਗੇ ਉਦੋਂ ਮੇਰੇ।
ਅੱਛਾ।
ਤੇ ਆਪਾਂ ਐਂ ਚੱਲਦੇ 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 ਜਿਵੇਂ ਮੁਕਤਸਰ ਕੋਲੇ ਜਾ ਵੜੇ, ਰਸੂਏ ਕੋਲੇ।
ਹਾਜ਼ਰੀ ਮਾਤਾ ਤੁਹਾਡੀ ਐਪ 'ਤੇ ਲੱਗੀ ਸੀ ਕਿ ਆਮ ਜਿਹੜੇ ਆਮ?
ਨਹੀਂ ਨਹੀਂ, ਮੋਬਾਈਲ ਤੇ ਲੱਗਦੀ ਰਹੀ ਹੈ।
ਮੋਬਾਇਲ 'ਤੇ ਕੌਣ ਲਾਉਂਦਾ ਸੀ?
ਆਹ ਇਹਦੀ ਮੇਲੇ ਦੀ ਬਹੂ ਆ, ਨੋ ਮੇਲੇ ਦੀ ਨੋ ਸੱਸ।
ਅੱਛਾ। ਅੱਛਾ ਅੱਛਾ, ਠੀਕ ਹੈ ਜੀ।
ਹਾਂ।
ਚਲੋ ਕੋਈ ਗੱਲ ਨਹੀਂ ਮਾਤਾ, ਚੈੱਕ ਕਰਾ ਲਾਂਗੇ ਤੇਰਾ ਖਾਤਾ ਕੀ ਹੈ।
ਖਾਤਾ ਚੈੱਕ ਕਰਾ ਦੇ, ਮੈਂ ਦਵਾਈ ਲੈ ਆਵਾਂ ਬਠਿੰਡੇ, ਮੇਰੀ ਦਵਾਈ ਨਹੀਂ।
ਉਹ ਬਲਦਾਂ ਵਾਲਾ ਖਾਤਾ ਹੀ ਰਹਿੰਦਾ ਇਕੱਲਾ ਹੋਰ?
ਹਾਂ, ਬਲਦਾਂ ਰਹਿੰਦਾ ਬਸ, ਉਹ ਨਹੀਂ ਚੈੱਕ ਕਰਾਇਆ, ਹੋਰ ਨਹੀਂ ਕੋਈ।
ਉਹ ਚੈੱਕ ਨਹੀਂ ਹੁੰਦਾ?
ਕਾਪੀ ਤਾਂ ਚੈੱਕ ਕਰਾ ਲਈ ਆ ਤੇ ਉਹਦੇ ਤੇ ਤਾਂ ਕੋਈ ਪਤਾ ਲੱਗਦਾ ਨਾ, ਬਲਦਾਂ ਵਾਲੇ ਤੇ ਮੈਨੂੰ ਆਖਦੀਆਂ ਪਤਾ ਲੱਗ ਜੂਗਾ ਵੀ ਕੋਈ ਬਲਦਾਂ ਵਾਲੇ ਤੇ ਸਾਨੂੰ ਪੈਨਸ਼ਨ ਮਿਲਦੀ ਰਹੀ ਹੈ ਨਾ, ਵੀ ਕੀ ਆ ਉਹਦੇ ਚ ਜਾਵੜੇ ਹੁਣ।
ਹਾਂ ਜੀ। ਹਾਂ, ਕੋਈ ਗੱਲ ਨਹੀਂ ਮਾਤਾ, ਫਿਰ ਉਹ ਹੋ। ਹਾਂ ਜੀ, ਹਾਂ ਜੀ, ਠੀਕ ਹੈ।
ਤੇ ਊਂ ਬਾਈ ਮੇਰਾ ਖਾਤਾ ਸ਼ਹਿਰ ਵੀ ਹੈਗਾ।
ਠੀਕ ਹੈ।
ਇਹਨਾਂ ਨੇ ਦਰਸ਼ਨ ਮੋਟੇ ਕਹਿੰਦੇ ਨਾ, ਤੇਰਾ ਬਾਈ ਜਾਂਦਾ ਹੁਣ ਸੀ ਦਿਹਾੜੀ ਤੇ ਉਹਨਾਂ 10,000 ਆਇਆ ਸੀ ਤੇ ਉਹ ਮੈਨੂੰ ਆਖਦੇ ਨੇ, ਪੁੱਤ ਜਮ੍ਹਾਂ ਕਰ ਦੇ, ਤੂੰ ਡੰਡੀ ਲਾਉਣੀ ਹੈ, ਬੱਚੇ ਤੇਰੇ ਗੱਭਰੂ ਸਾਰੇ।
ਹੂੰ।
ਤੇ ਉੱਥੇ ਮੈਂ ਜਮ੍ਹਾਂ ਕੀਤੇ ਤੇ ਉਹਨਾਂ ਨੇ ਮੇਰਾ ਵਿੱਚ 100 ਰੁਪਈਆ ਰੱਖ ਲਿਆ ਸੀ। ਬਾਕੀ ਉਹਨਾਂ ਨੇ ਮੈਨੂੰ 1200 ਰੁਪਈਆ ਮੇਰਾ ਦੋ ਵਿਆਜ ਦਾ ਬਣਿਆ ਸੀ, 2000, 200 ਤੇ 1200 ਰੁਪਈਆ ਮੈਨੂੰ ਦੇ ਦਿੱਤਾ ਸੀ ਕਿੱਲੇ ਦੇ ਵਿਆਜ।
ਹੂੰ, ਠੀਕ ਹੈ।
ਹਾਂ, ਸ਼ਹਿਰ ਵੀ ਮੇਰਾ ਖਾਤਾ ਚੱਲਦਾ, ਮੈਂ ਝੂਠ ਨਹੀਂ ਮਾਰਦੀ। ਹਾਂ,
ਚਲੋ ਕੋਈ ਨਹੀਂ ਮਾਤਾ ਜੀ, ਪੜਤਾਲ ਕੀਤੀ ਜਾਊਗੀ ਇਹਦੀ, ਜੋ ਵੀ ਹੋਇਆ।
ਮੈਂ।